ਮੇਰਾ ਨਾਮ ਹਰਮਨਪ੍ਰੀਤ ਸਿੰਘ ਚੀਮਾ ਹੈ ਜੀ। ਮੈਂ ਸਬ ਰਜਿਸਟਰਾਰ 1 ਮੋਹਾਲੀ ਹਾਂ। ਸਰਕਾਰ ਦਾ ਇਨੀਸ਼ੀਏਟਿਵ ਹੈ ਜੀ ਈਜ਼ੀ ਰਜਿਸਟ੍ਰੇਸ਼ਨ। ਇਹਦੇ ਵਿੱਚ ਆਨਲਾਈਨ ਅਪਰੂਵਲਸ ਪੈਂਦੀਆਂ ਨੇ। ਪਾਰਟੀ ਆਪਣੇ ਘਰੇ ਬੈਠੇ ਹੀ ਐਪਲੀਕੇਸ਼ਨ ਦੇ ਸਕਦੀ ਆ। ਉਹ ਸਾਡੇ ਲੌਗਇਨ ਵਿੱਚ ਪੌਪ ਅਪ ਕਰ ਜੂਗੀ। ਉਹ ਤੋਂ ਵੈਬਸਾਈਟ ਹੈਗੀ ਹੈ ਜੀ anywhereregistry.punjab.gov.in।
ਕਿਹੜੀ ਵੈਬਸਾਈਟ ਤੇ ਜਾਣਾ ਪਊਗਾ?
ਉੱਥੇ ਉੱਤੇ ਆਪਾਂ ਐਪਲੀਕੇਸ਼ਨ ਟੈਂਪਲੇਟਸ ਬਣੇ ਹੋਏ ਨੇ ਸੇਲ ਦੇ, ਬਲੱਡ ਰਿਲੇਸ਼ਨ ਟ੍ਰਾਂਸਫਰਸ, ਤਤੀਮਾ ਰਜਿਸਟਰੀ ਐਂਡ ਆਲ। ਫਿਰ ਉਸ ਤੋਂ ਬਾਅਦ ਆਪਾਂ ਆਪਣੀ ਡਿਟੇਲਸ ਭਰ ਕੇ, ਪ੍ਰੂਫ ਆਫ ਓਨਰਸ਼ਿਪ ਨਾਲ ਲਗਾ ਕੇ, ਪ੍ਰੂਫ ਆਫ ਆਇਡੈਂਟੀਟੀ ਨਾਲ ਲਗਾ ਕੇ ਆਪਾਂ ਅਪਲਾਈ ਕਰ ਸਕਦੇ ਹਾਂ। ਉਹ ਸਿੱਧੇ ਸਬ ਰਜਿਸਟਰ ਦੇ ਲੌਗਇਨ ਵਿੱਚ ਪੌਪ ਅਪ ਕਰਨਗੇ। ਅਪਰੂਵਲ ਮਿਲਣ ਤੋਂ ਬਾਅਦ ਹੀ ਪਾਰਟੀਆਂ ਜਿਹੜੀਆਂ ਨੇ ਸਟੈਂਪ ਡਿਊਟੀ ਵਗੈਰਾ ਪੇ ਕਰਨਗੀਆਂ ਐਂਡ ਅਪਾਇੰਟਮੈਂਟ ਲੈ ਕੇ ਆਪਣਾ ਫੋਟੋ ਕਰਵਾਉਣ ਵਾਸਤੇ ਆਉਣਗੇ।
ਅਪਾਇੰਟਮੈਂਟ ਕਿਸੇ ਸੈਂਟਰ 'ਚ ਲੈ ਸਕਦੇ ਨੇ?
ਜੀ, ਐਨੀਵੇਅਰ ਇਨ ਦਾ ਡਿਸਟ੍ਰਿਕਟ, ਹਾਂ, intra sub tehsil we can take the appointment and within the specified time the party can come and get the photograph done and within
How can they calculate the stamp duty?
Stamp duty fee calculator is there in website only. There they can calculate the stamp duty also.
रोजाना कितनी रजिस्ट्री हो रही है?
फुटफॉल अभी तो 70-80 चल रहा है ऑन एन एवरेज। कभी कभी ज़्यादा भी हो जाता है, 100 प्लस भी हो जाता है, बट एवरेज 70-80 है।
तो स्लॉट दे रहे हो किस तरीके से?
जी, जो अपॉइंटमेंट होती है ना, वो पार्टी अपने अनुसार appointment date and appointment time slot जो होता है 1 आवर का, उसके बीच में कभी भी आके वो करवा सकती है।
अच्छा, 1 आवर का नोटिस दिया हुआ है कि कर सकते।
एंड हाँ जी, हाँ जी।
ये फेस्टिवल सीजन में बढ़ेगी रजिस्ट्री, बढ़ेगी या कम?
जी, फेस्टिवल सीजन में परचेज तो बढ़ती है, चाहे वो प्रॉपर्टी की हो, चाहे वो फर्नीचर वगैरह कुछ भी हो, परचेज तो बढ़ती है।
तो आजकल गर्मी है, छुट्टी है, उसकी वजह से कम है क्या?
नहीं, वैसे मतलब ऐसा तो नहीं है, पहले भी इतनी थी, 100, 150।
एनओसी की विंडो खत्म हो गई।
एनओसी का भी थोड़ा है, वो हाई कोर्ट में ना उसका स्टे चल रहा है, तो उसके कारण भी हो सकता है अभी वेट कर रहे हैं विदाउट एनओसी। थोड़ा एनओसी मिलने में कभी कभी टाइम लगता है, एनओसी में टाइम लगता है मिलने में, तो वो भी इशू एक हो सकता है।
लोग वेट कर रहे हैं।
जी, ओके जी, thank you.
Mohit Verma advocate ਜੀ।
ਮੋਹਿਤ ਜੀ, ਤੁਸੀਂ ਇੱਥੇ ਜਿਹੜੇ ਈਜੀ ਸਰ ਰਜਿਸਟਰੀ ਦੀ ਸੇਵਾ ਕੇਂਦਰ ਹੈ, ਉਸ 'ਚ ਬੈਠੇ ਹੋਏ ਹੋ। ਇੱਥੇ ਕੀ ਤੁਸੀਂ ਸੇਵਾ ਕਰਦੇ ਹੋ?
ਸਰ, ਬੇਸਿਕਲੀ ਇਹ ਰਜਿਸਟਰੀ ਰਿਲੇਟਡ ਹੈ।
ਹਾਂ।
ਕੋਈ ਸੇਲ ਡੀਡ ਹੋਏ, ਮੋਰਟਗੇਜ ਡੀਡ ਹੋਏ, ਕੋਈ ਗੋਦਨਾਮਾ ਹੋਏ, ਬਾਕੀ ਡਿਟੇਲ ਸਾਡੀ ਬੋਰਡ 'ਤੇ ਲਿਖੀ ਹੋਈ ਹੈ, ਜਿਹੜੀਆਂ ਜਿਹੜੀਆਂ ਸਰਵਿਸਿਜ਼ ਇੱਥੇ ਪ੍ਰੋਵਾਈਡ ਹੋ ਰਹੀਆਂ।
ਹੂੰ ਹੂੰ ਇੱਕ ਗੱਲ ਦੱਸੋਗੇ, ਜਿੱਦਾਂ ਹੁਣੇ ਕੁਛ ਇੱਕ ਜਿਹੜੇ ਪਿੰਡੋਂ ਨੇ, ਜਿਹਨਾਂ ਨੂੰ ਹੁਣੀ ਈਜੀ ਰਜਿਸਟਰੀ ਦਾ ਮਤਲਬ ਕੰਪਿਊਟਰ ਨਹੀਂ ਚਲਾਉਣਾ ਆਉਂਦਾ, ਉਹ ਕਿੱਦਾਂ ਕਰਨਗੇ?
ਦੇਖੋ, ਇਹਦੇ 'ਚ ਕੀ ਹੈ ਕਿ ਜਿਹੜਾ ਵੀ ਕੋਈ ਪਿੰਡਾਂ ਵਾਲਾ ਰਜਿਸਟਰੀ ਕਰਾਉਣ ਆਉਂਦਾ ਹੈ, ਤਾਂ ਉਹਨਾਂ ਨੂੰ ਅਸੀਂ ਪ੍ਰੋਪਰ ਗਾਈਡ ਕਰਾਂਗੇ। ਸਾਡੇ ਰਿਟਾਇਰਡ ਕਨੂੰਗੋ ਸਾਹਿਬ ਬੈਠੇ ਹੈ, ਜਿਹੜੇ ਕਿ ਫਰਦਰ ਰਿਲੇਟਡ ਉਹਨਾਂ ਨੂੰ ਕਲੀਅਰ ਕਰਨਗੇ ਕਿ ਤੁਹਾਡੇ ਕਿੰਨੇ ਤੁਹਾਡਾ ਹਿੱਸਾ ਬਣਦਾ ਹੈ ਜਿੰਨੇ ਤੁਸੀਂ ਪ੍ਰਾਪਰਟੀ ਕਰਾਉਣਾ ਚਾਹੁੰਦੇ ਹੋ। ਜਾਂ ਬੰਦਾ ਕੋਈ ਕਰਵਾਉਣ ਆਉਂਦਾ ਹੈ ਕਿ ਅਸੀਂ ਇੰਨੇ ਦੀ ਰਜਿਸਟਰੀ ਕਰਵਾਉਣੀ ਹੈ ਜੀ, ਇੰਨੀ ਜਗ੍ਹਾ ਦੀ ਰਜਿਸਟਰੀ ਕਰਵਾਉਣੀ ਹੈ ਜੀ, ਤਾਂ ਉਹ ਗਾਈਡ ਕਰਨਗੇ, ਹਾਂ ਤੁਹਾਡਾ ਇੰਨਾ ਹਿੱਸਾ ਬਣਦਾ ਵੀ ਹੈ ਜਾਂ ਨਹੀਂ ਬਣਦਾ। ਤੇ ਸੈਕੰਡਲੀ ਉਸ ਤੋਂ ਬਾਅਦ ਆਪਾਂ ਚੈੱਕ ਕਰਨਾ ਕਿ ਉਸ ਫਰਦ ਦੀ ਕੋਈ ਸਟੇ ਤਾਂ ਨਹੀਂ ਲੱਗੀ ਹੋਈ ਹੈ, ਉਸ ਜਗ੍ਹਾ 'ਤੇ ਕੋਈ ਸਟੇ ਤਾਂ ਨਹੀਂ ਲੱਗੀ ਹੋਈ ਹੈ, ਕਿਸੇ 'ਤੇ ਪ੍ਰਾਪਰਟੀ 'ਤੇ ਕੋਈ ਲੋਨ ਤਾਂ ਨਹੀਂ ਹੈ। ਤਾਂ ਜੋ ਵੀ ਲੀਗਲ ਹੋਏਗਾ ਉਹਦੇ 'ਚ ਮੈਂ ਹੈਲਪ ਆਊਟ ਕਰਾਂਗਾ ਉਹਨਾਂ ਨੂੰ। ਹਾਂਜੀ,
ਸੋ ਮਤਲਬ ਇੱਕ ਜਿਹੜਾ ਫਰਦ ਨੂੰ ਨਹੀਂ ਪੜ੍ਹਨਾ ਵੀ ਆਉਂਦਾ, ਉਹ ਇੱਥੇ ਆ ਜੇ, ਉਹ ਸਾਰਾ ਡਿਟੇਲ ਤੁਸੀਂ।
ਉਹ ਵੀ ਇੱਥੇ ਆਏਗਾ ਜੀ, ਉਹਨਾਂ ਨੂੰ ਉਸ ਫਰਦ ਬਾਰੇ ਸਮਝਾਇਆ ਜਾਏਗਾ, ਸਾਰਾ ਕੁਝ ਉਹਨਾਂ ਨੂੰ ਕਲੀਅਰ ਆਊਟ ਕੀਤਾ ਜਾਏਗਾ, ਤਾਂ ਹੀ ਅਸੀਂ ਇੱਥੇ ਬੈਠੇ ਹਾਂ।
ਇਸ service is free of cost?
Free of cost ਹੈ ਜੀ, ਕੋਈ ਚਾਰਜਿਸ ਨਹੀਂ ਹੈ, ਕੁਛ ਨਹੀਂ ਹੈ, ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਚਾਰਜਿਸ ਨਹੀਂ ਹੈ। ਜੋ ਵੀ ਉਹਨਾਂ ਦੀ ਜਿਸਨੇ ਜਿੰਨੇ ਦੀ ਰਜਿਸਟਰੀ ਕਰਵਾਉਣੀ ਹੈ, ਜੋ ਉਸਦੇ ਸਟੈਂਪ ਚਾਰਜਿਸ ਲੱਗਦੇ ਹੈ, ਜੋ ਰਜਿਸਟ੍ਰੇਸ਼ਨ ਫੀਸ ਲੱਗਦੀ ਹੈ, ਉਹ ਅਸੀਂ ਉਸ ਸਿਸਟਮ 'ਤੇ ਉਹਨਾਂ ਨੂੰ ਬਿਠਾ ਕੇ ਸਮਝਾਉਂਦੇ ਕਿ ਇੰਨੀ ਤੁਹਾਡੇ ਸਟੈਂਪ ਚਾਰਜਿਸ ਲੱਗਣੇ ਹੈ।
ਅੱਛਾ, ਕੈਲਕੂਲੇਸ਼ਨ ਵੀ ਇੱਥੇ ਕਰ ਲੈਂਦੇ ਆ।
ਹਾਂਜੀ, ਸਟੈਂਪ ਵੈਂਡਰ ਇੱਥੇ ਬੈਠੇ ਹੋਏ ਨੇ ਜਿਹੜੇ ਤੁਹਾਨੂੰ ਸਟੈਂਪ ਪੇਪਰ ਵੀ ਇੱਥੋਂ ਪ੍ਰਿੰਟ ਆਊਟ ਕੱਢ ਕੇ ਦੇਣਗੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ।
ਤਾਂ ਪ੍ਰਿੰਟ ਆਊਟ ਜਿਹੜੇ ਕੱਢ ਰਹੇ ਹੋ, ਉਹਦੀ ਕੋਈ ਫੀਸ ਹੈਗੀ ਕਿ ਉਹ ਵੀ ਫ੍ਰੀ ਆਫ ਕਾਸਟ ਹੈ?
ਸਾਰਾ ਕੁਝ ਫ੍ਰੀ ਆਫ ਕੋਸਟ ਹੈ ਜੀ। ਜੋ ਸਰਕਾਰੀ ਜੋ ਗਵਰਨਮੈਂਟ ਚਾਰਜਿਸ ਹੈਗੇ ਆ, ਬਸ ਉਹੀ ਉਹਨਾਂ ਨੇ ਇੱਥੇ ਪੇ ਕਰਨੇ, ਇਸ ਤੋਂ ਇਲਾਵਾ ਇੱਥੇ ਕੋਈ ਹੋਰ ਚਾਰਜਿਸ ਨਹੀਂ ਪੇ ਕਰਨੇ।
आज
ਸਰ ਸਾਹਿਬ ਕੋਲ 48 ਆਵਰਸ ਦਾ ਟਾਈਮ ਹੈ ਉਹਨੂੰ ਅਪਰੂਵ ਕਰਨ ਦਾ। ਅਗਰ ਕੋਈ ਆਬਜੈਕਸ਼ਨ ਹੈ ਤਾਂ ਆਬਜੈਕਸ਼ਨ ਕਰਨਗੇ, ਸਹੀ ਹੈ ਤਾਂ ਅਪਰੂਵ ਕਰਨਗੇ,
अगर सही होगा तो अगले दिन होगी।
तो साथ ही साथ अप्रूव कर देंगे। अगर अप्रूव साथ ही साथ होगी, जब भी उनको अपॉइंटमेंट मिलती है, सेम डे अपॉइंटमेंट मिलती है तो सेम डे हो जाएगी, नेक्स्ट डे की अपॉइंटमेंट मिलती है तो नेक्स्ट डे हो जाएगी।
हाँ, उस दिन वो करेंगे।
This is SOP ji.
इसमें जब इंतकाल वाला, जैसे पहले होता था कि रजिस्ट्री होगी, फिर इंतकाल के लोग भागते थे, अब इसमें क्या होगा?
देखो, ऑब्वियसली है कि जब रजिस्ट्री होएगी तो रजिस्ट्री के बाद ही इंतकाल होगा।
नहीं, इंतकाल के लिए भी प्रोसेस वही रहेगा जो पुराना था कि इसमें चेंज है?
इंतकाल के लिए भी उनको रजिस्ट्री लेके ऊपर रूम है, एक रूम बना हुआ है जहाँ पे इंतकाल चढ़ता है, वहाँ जाना है, वहाँ इंतकाल।
ਫੋਰਥ ਚੌਥੀ ਮੰਜ਼ਿਲ ਤੇ ਰਹਿੰਦੇ ਉੱਤੇ
हाँ जी, फोर्थ फ्लोर पे है।
ਮੈਂ ਦਲਜੀਤ ਸਿੰਘ, ਰਿਟਾਇਰਡ ਕਾਨੂੰਗੋ। ਹਾਂਜੀ, ਹੁਕਮ ਕਰੋ
ਤਾਂ ਕਾਨੂੰਗੋ ਸਾਹਿਬ, ਤੁਸੀਂ ਇੱਥੇ ਬਹਿ ਕੇ ਮੈਂ ਦੇਖ ਰਿਹਾ ਸੀ ਤੁਸੀਂ ਕੁਝ ਲੋਕਾਂ ਨੂੰ ਸਮਝਾ ਰਹੇ ਸੀਗੇ, ਤਾਂ ਤੁਹਾਡਾ ਰੋਲ ਕੀ ਹੈਗਾ ਜੀ ਇੱਥੇ?
ਜੀ। ਇੱਥੇ ਰੋਲ ਹੈ ਜੀ, ਜਿਹੜੀ ਰਜਿਸਟਰੀ ਹੁੰਦੀ ਹੈ, ਏਜੀ ਰਜਿਸਟਰੀ ਸਰਕਾਰ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਜਿਹੜੀਆਂ ਫਰਦਾਂ ਆਉਂਦੀਆਂ, ਬਕਾਇਦਾ ਲੋਕੀ ਲੈ ਕੇ ਆਉਂਦੇ ਆ, ਉਹਨੂੰ ਮੈਂ ਚੈੱਕ ਕਰਦਾ ਪਹਿਲਾਂ।
ਹਾਂ।
ਫਰਦ ਚੈੱਕ ਕਰਕੇ ਦੇਖਦੇ ਹਾਂ ਕੀ ਰਜਿਸਟਰੀ ਹੋਣ ਯੋਗ ਹੈ ਜਾਂ ਨਹੀਂ ਹੈ, ਉਹਦੇ ਕੋਈ ਸਟੇ ਵਗੈਰਾ ਤਾਂ ਨਹੀਂ ਹੈ, ਕੋਈ ਆੜ ਤਾਂ ਨਹੀਂ ਹੈ, ਜਾਂ ਕੋਈ ਵਿਕੀ ਤਾਂ ਨਹੀਂ ਹੋਈ। ਬਿਲਕੁਲ ਜਦੋਂ ਕਲੀਅਰ ਪਤਾ ਲੱਗਦਾ ਬਿਲਕੁਲ ਠੀਕ ਹੈ ਫਰਦ, ਤਾਂ ਫਿਰ ਅਸੀਂ ਉਹਨੂੰ ਟਾਈਪ ਕਰਨ ਵਾਸਤੇ ਅੱਗੇ ਭੇਜਦੇ ਹਾਂ।
ਅੱਛਾ, ਇੱਥੇ ਤੁਹਾਡੇ ਕੋਲ ਆ ਕੇ ਕੋਈ ਜਿਹੜਾ ਬੰਦਾ ਜਿਹਨੂੰ ਫਰਦ ਨਹੀਂ ਪੜ੍ਹਨੀ ਆਉਂਦੀ, ਉਹ ਆਏ ਤਾਂ ਤੁਸੀਂ ਉਹਨੂੰ ਗਾਈਡ ਕਰ ਦਿੰਦੇ ਹੋ?
ਹਾਂਜੀ ਹਾਂਜੀ, ਹਾਂ, ਉਹਨੂੰ ਪੂਰਾ ਗਾਈਡ ਕਰਾਂਗੇ। ਉਹਦੀ ਫਰਦ ਪੜ੍ਹ ਕੇ ਬਕਾਇਦਾ ਵੀ ਉਹ ਰਜਿਸਟਰੀ ਕਲਾਸ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ, ਅਤੇ ਜੇ ਹੋ ਸਕਦੇ ਤਾਂ ਹੀ ਅਸੀਂ ਉਹਨੂੰ ਟਾਈਪ ਕਰਾਂਗੇ।
ਹਾਂ। ਤਾਂ ਤੁਹਾਡੇ ਕੋਲ ਕਿਹੜੇ ਲੋਕ ਜ਼ਿਆਦਾ ਆਉਂਦੇ ਨੇ ਇਸ ਟਾਈਮ?
ਮੇਰੇ ਕੋਲ ਪਿੰਡਾਂ ਦੇ ਲੋਕੀ ਸਾਰੇ ਆਉਂਦੇ ਆ ਜੀ।
ਪਿੰਡਾਂ ਦੇ ਲੋਕੀ ਆ ਨਾ ਜਿਹੜੇ, ਤਾਂ ਤੁਹਾਨੂੰ ਜਿਹੜੀ ਈ ਰਜਿਸਟਰੀ ਦੀ ਐਂਟਰੀ ਕਰਨੀ, ਉਹ ਵੀ ਹੈਲਪ ਕਰਵਾਉਂਦੇ ਉੱਥੇ?
ਹਾਂ, ਉਹ ਜਦੋਂ ਟਾਈਪ ਕਰ ਲੈਂਦਾ ਨਹੀਂ, ਉਸ ਤੋਂ ਬਾਅਦ ਫਿਰ ਮੈਨੂੰ ਚੈੱਕ ਕਰਾਉਂਦੇ ਆ ਉਹ ਵੀ ਕੀ ਰਜਿਸਟਰੀ ਠੀਕ।
ਅੱਛਾ, ਉਹ ਜਿਹੜੇ ਟਾਈਪ ਉਹ ਕਰਨਗੇ ਉੱਥੇ, ਫਿਰ ਤੁਹਾਨੂੰ ਚੈੱਕ ਕਰਾਉਣਗੇ।
ਹਾਂਜੀ ਹਾਂਜੀ, ਟਾਈਪ ਕਰਨ ਤੋਂ ਬਾਅਦ ਫਿਰ ਚੈੱਕ ਕਰਾਉਂਦੇ ਆ ਵੀ ਕੀ ਇਹ 'ਚ ਕੋਈ ਗਲਤੀ ਤਾਂ ਨਹੀਂ ਹੈ। ਅਗਰ ਗਲਤੀ ਹੁੰਦੀ ਆ ਠੀਕ ਕਰਾ ਦਿੰਦੇ ਆ, ਨਹੀਂ ਤਾਂ ਫਿਰ ਉਹਨਾਂ ਨੂੰ ਤਹਿਸੀਲਦਾਰ ਸਾਹਿਬ ਕੋਲ ਭੇਜ ਦਿੰਦੇ ਆ।
ਹਾਂਜੀ ਸਰ, ਕਿਸੇ ਦੀ ਰਜਿਸਟਰੀ ਕਰਾ ਕੇ ਆ ਰਹੇ ਹਾਂ ਅਤੇ ਪਹਿਲਾਂ ਨਾਲੋਂ ਟਾਈਮ ਬਹੁਤ ਕਮ ਲੱਗਿਆ ਜੀ।
ਅੱਛਾ। ਅੱਛਾ।
ਹਾਂਜੀ, ਟੋਕਨ ਮਿਲਦਾ ਹੈ, ਟੋਕਨ 'ਤੇ ਹਰੇਕ ਬੰਦੇ ਦਾ ਨੰਬਰ ਲੱਗਦਾ ਹੈ। ਪਹਿਲਾਂ ਕੀ ਹੁੰਦਾ ਸੀਗਾ, ਦੂਜਾ ਦੂਜੇ ਤੋਂ ਪਹਿਲਾਂ, ਦੂਜਾ ਦੂਜੇ ਤੋਂ ਪਹਿਲਾਂ ਆਪਣੀ ਫਾਈਲ ਅੱਗੇ ਤੋਂ ਅੱਗੇ ਰੱਖਦਾ ਸੀਗਾ ਅਤੇ ਲੋਕ ਬਹੁਤ ਪਰੇਸ਼ਾਨ ਹੁੰਦੇ ਸੀਗੇ ਸਰ। ਮੈਂ ਜਦੋਂ 10 ਵਜੇ, ਕਦੇ ਕਦੇ 10 ਵਜੇ ਆਇਆ ਤਾਂ 12 1 ਵਜੇ ਤੱਕ ਨੰਬਰ ਲੱਗਦਾ ਸੀ। ਆਪਣਾ ਪ੍ਰਾਪਰਟੀ ਦਾ ਕੰਮ ਕਰਦੇ ਹਾਂ ਸਰ।
ਇਹਨਾਂ ਦਾ
ਅੱਜ ਅਸੀਂ 3 ਵਜੇ ਆਏ ਅਤੇ
ਸੁਜੈਸ਼ਨ ਦੇਣਾ ਚਾਹੋਗੇ? ਹਾਂ।
ਸੋਲਿਊਸ਼ਨ ਹੈ ਸਰ,
4 ਵਜੇ ਸਾਡੀ ਰਜਿਸਟਰੀ ਹੋ ਗਈ, ਇੱਕ ਘੰਟੇ ਦਾ ਟਾਈਮ ਨਹੀਂ ਲੱਗਿਆ ਜੀ।
ਅਜੇ ਵੀ ਸਰ ਮਿਸਟੇਕ ਹੈ ਕਿਤੇ, ਸੁਧਾਰ ਦੀ ਲੋੜ ਹੈ।
ਹਾਂ, ਦੱਸੋ ਕੀ ਦੱਸੋ।
ਸਾਡੀ ਫੀਸ ਨਾ ਥੋੜ੍ਹੀ ਜਿਹੀ ਅੱਗੇ ਪਿੱਛੇ ਹੋਣ ਕਰਕੇ ਨਾ ਸੈਕਟਰੀਏਟ ਤੋਂ ਫਿਰ ਉਹਨਾਂ ਨੂੰ ਸੈਟਿੰਗ ਕਰਾਉਣੀ ਪਈ, ਜੋ ਟਾਈਮ ਥੋੜ੍ਹਾ ਜਿਹਾ ਲੱਗਿਆ, ਪਰ ਚਲੋ ਪਹਿਲਾਂ ਨਾਲੋਂ ਕਾਫੀ ਫਰਕ ਹੈ।
ਅੱਛਾ,
ਸੋ ਗਲਤੀਆਂ ਹੁਣ ਟਾਈਮ ਨਾਲ।
ਨਹੀਂ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਕਿੱਦਾਂ ਜਲਦੀ ਓਵਰ ਹੋ ਸਕਦਾ ਹੈ? ਘੰਟਾ ਲੱਗਿਆ ਤਾਂ ਘੰਟੇ ਤੋਂ ਪਹਿਲਾਂ ਕਿੱਦਾਂ ਹੋ ਸਕਦੀ ਹੈ?
ਇੰਨਾ ਕੁ ਟਾਈਮ ਤਾਂ ਸਰ ਲੱਗ ਹੀ ਜਾਂਦਾ ਹੈ ਕਾਗਜ਼ ਪੱਤਰ ਚੈੱਕ ਕਰਨੇ ਨੂੰ। ਅੱਗੇ ਉਹਨਾਂ ਕੋਲ ਵੀ ਥੋੜ੍ਹਾ ਬਹੁਤਾ ਤਾਂ ਰਸ਼ ਹੁੰਦਾ ਹੀ ਹੈ ਜੀ। ਇੱਥੇ 50 60 100 ਰਜਿਸਟਰੀ ਰੋਜ਼ ਦੀ ਭੁਗਤਦੀ।
ਤੁਸੀਂ ਕਿੱਦਾਂ ਦੱਸ ਰਹੇ ਸੀਗੇ, ਤੁਹਾਨੂੰ ਕਿੱਦਾਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਡਾਕੂਮੈਂਟ ਨੇ ਜਿਹੜੇ ਪ੍ਰੋਪਰ ਚੈੱਕ ਹੋ ਕੇ ਆ ਜਾਣ, ਟਾਈਮ ਇੰਨਾ ਨਾ ਲੱਗੇ ਕਿ ਨਹੀਂ ਜੀ। ਜਿਹੜੇ ਕੋਈ ਮਿਸਟੇਕ ਹੈ ਨਾ, ਮਿਸਟੇਕ ਹੈ ਜੀ ਹੈ, ਸੁਧਾਰ ਕਰਨ ਦੀ ਲੋੜ ਹੈ। ਮਿਸਟੇਕ 'ਚ ਦਿੱਕਤ ਆ ਗਈ।
ਆਪਣਾ
ਗੁਰਦੀਪ ਸਿੰਘ ਜੀ।
ਰਜਿਸਟਰੀ ਕਰਾਉਣ ਆਇਆ ਜੀ?
ਹਾਂਜੀ।
ਸਰ, ਕਿੱਦਾਂ ਲੱਗ ਰਿਹਾ ਜਿਹੜਾ ਨਵਾਂ ਸਿਸਟਮ ਹੈਗਾ?
ਇਹ ਬਹੁਤ ਹੀ ਅੱਛਾ ਲੱਗ ਰਿਹਾ ਜੀ, ਨਵਾਂ ਸਿਸਟਮ ਬੈਟਰ ਹੈ ਪਹਿਲੇ ਨਾਲੋਂ ਬਹੁਤ। ਔਰ ਲੱਗ ਰਿਹਾ ਕਿ ਕੋਈ ਇੱਥੇ ਜਿਵੇਂ ਸਾਰਾ ਡਿਸਪਲੇ ਕੀਤਾ ਹੋਇਆ ਹੈ, ਬੜਾ ਬੈਟਰ ਹੈ।
ਹਾਂ ਬਿਲਕੁਲ, ਨੰਬਰ ਡਿਸਪਲੇ ਹੋ ਰਹੇ ਨੇ, ਟਾਈਮ ਨਾਲ ਬੰਦੇ ਆਪਣੀ ਐਂਟਰੀ ਕਰ ਰਹੇ ਨੇ।
ਹਾਂਜੀ ਸਰ। ਔਰ ਅੱਛਾ ਐਟਮੋਸਫੀਅਰ ਬੜਾ ਅੱਛਾ ਹੈ, ਏਸੀ ਲੱਗਿਆ ਔਰ ਅੰਦਰ ਸਾਰਾ ਗਰਮੀ ਨਹੀਂ ਹੈ, ਬੜਾ ਅੱਛਾ ਹੈਗਾ, ਵੈਰੀ ਨਾਈਸ।
ਜਿੱਦਾਂ ਡਿਜੀਟਲ ਮਤਲਬ ਔਨਲਾਈਨ ਕਰਨ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਬਹੁਤ ਹੀ ਬੈਟਰ ਬੈਟਰ ਹੈ, ਬਹੁਤ ਅੱਛਾ ਲੱਗ ਰਿਹਾ।
ਈਜ਼ੀ ਹੈਗਾ। ਐਨੀ ਸੁਜੈਸ਼ਨਸ?
ਔਰ ਸੁਜੈਸ਼ਨ ਇਹੀ ਹੈ ਕਿ ਹੋਰ ਬੈਟਰ, ਇਸ ਤੋਂ ਹੋਰ ਉਮੀਦ ਕਰਦੇ ਹਾਂ ਕਿ ਹੋਰ ਬੈਟਰ ਹੋਵੇ,
ਹਾਂ, ਕਿਆ ਉਮੀਦਾਂ ਨੇ, ਉਮੀਦਾਂ ਕੀ ਨੇ?
ਹੋਰ ਸੁਵਿਧਾ ਜਿਹੜੀਆਂ ਬੈਟਰ ਹੋਰ ਹੋ ਸਕਦੀਆਂ ਤਾਂ ਕੀਤੀਆਂ ਜਾਣ।
ਮਤਲਬ ਵੇਟਿੰਗ ਟਾਈਮ ਰਿਡਿਊਸ ਹੋ ਜਾਏ।
ਹਾਂਜੀ, ਵੇਟਿੰਗ ਟਾਈਮ ਥੋੜ੍ਹਾ ਜ਼ਿਆਦਾ ਹੈ।
ਜ਼ਿਆਦਾ ਘੰਟਾ ਲੱਗ ਰਿਹਾ ਹੈ, it should be reduced.
ਹਾਂਜੀ। ਹਾਂਜੀ, thank you.
Baldev राज नाम है मेरा।
अच्छा, अब ये जो नया रजिस्ट्री सिस्टम है उसके माध्यम से आपने कराया है, कैसा लग रहा है?
यस, बहुत बढ़िया जी। और ये बड़ा ट्रांसपेरेंट है, कोई पैसा नहीं इसमें इन्वॉल्व, किसी को हमने एक पैसा भी नहीं दिया।
अच्छा,
बहुत बढ़िया है।
टाइम सेविंग भी है।
नेचुरल टाइम सेविंग है, अच्छा सिटिंग अरेंजमेंट है।
हाँ, सिटिंग, हाँ, ये बैठने के लिए बढ़िया हो गया है।
हाँ, बहुत बढ़िया।
तो आप आए कहाँ से हो?
पंचकूला से।